ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਲਾਲ ਸਿੰਘ ਦੇ ਕੋਲ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਇਸੇ ਤਰ੍ਹਾਂ ਪਸ਼ੂ ਆਉਂਦੇ ਆ ਡੇਲੀ ਰੂਟੀਨ ਦੇ ਵਿੱਚ ਇਸ ਘਰ। ਤੇ ਅੱਜ ਵਹਿੜਾਂ ਤੁਹਾਨੂੰ ਆਪਾਂ ਤਿੰਨ ਦਿਖਾ ਦੇਣੀਆਂ। ਕੋਈ ਤਿੰਨ ਚਾਰ ਨਗ ਜਿਹੜੇ ਆ ਦੋਸਤੋ ਅਵੇਲੇਬਲ ਹੁੰਦੇ ਆ ਤੇ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ। ਬਾਕੀ ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜਿਆ ਦੋਸਤੋ, ਉਹਨਾਂ ਦੇ ਧਿਆਨ ਦੇ ਵਿੱਚ ਆਪਾਂ ਲਿਆ ਦਿੰਨੇ ਆ। ਸੁਰ ਸਿੰਘ ਤੁਸੀਂ ਵਿਜ਼ਿਟ ਕਰਨੀ ਆ। ਸੁਰ ਸਿੰਘ ਤੋਂ ਜਿਹੜੀ ਸੜਕ ਪਿੰਡ ਮਾਣੇ ਮੱਲੀਆਂ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਵੀਰ ਗੁਰਲਾਲ ਸਿੰਘ ਹੋਣਾ ਦਾ ਘਰ ਆ। ਭਿੱਖੀਵਿੰਡ ਤੋਂ ਕੋਈ 8-7 ਕਿਲੋਮੀਟਰ ਦੀ ਦੂਰੀ ਆ ਪਿੰਡ ਸੁਰ ਸਿੰਘ ਦੀ। ਅੱਜ ਤਰੀਕ ਦੋਸਤੋ 20 ਫਰਵਰੀ ਆ ਤੇ ਟਾਈਮ ਤੁਸੀਂ ਨੋਟ ਕਰ ਲਓ, ਕੋਈ 3 ਵਜੇ ਦਾ ਸਮਾਂ। ਪਸ਼ੂ ਅੱਜ ਕਿੰਨੇ ਗੱਭਣ ਆ, ਕਿੰਨੇ ਸੂਏ ਸਵਾਏ ਆ, ਉਹ ਪੂਰੀ ਡਿਟੇਲ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਪਤਾ ਚੱਲ ਸਕੇ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਬੜੇ ਵਧੀਆ ਗੁਰਲਾਲ ਬਾਈ, ਹੋਰ ਦੱਸੋ ਕਾਇਮ?
ਬੜੀ ਕਿਰਪਾ, ਚੜ੍ਹਦੀ ਕਲਾ ਵਾਹਿਗੁਰੂ ਦੀ ਜੀ।
ਠੀਕ ਆ ਜੀ।
ਹਾਂਜੀ।
ਤੇ ਕਿਵੇਂ ਚੱਲੀ ਜਾਂਦੇ ਕੰਮ ਕਾਰ ਫਿਰ?
ਮਾਣਾ ਬੜੀ ਮਿਹਰਬਾਨ ਮਾਲਕ ਦੀ ਤੇ ਸੰਧੂ ਸਾਹਿਬ ਚੱਲੀ ਜਾਂਦੇ, ਆਉਂਦਾ ਪਸ਼ੂ ਵਿਕ ਜਾਂਦਾ ਉਸੇ ਵੇਲੇ ਮਹਾਰਾਜ ਦੀ ਮਿਹਰ ਨਾਲ।
ਚਲੋ ਸ਼ੁਕਰ ਆ ਵੀਰ।
ਹਾਂਜੀ ਹਾਂਜੀ।
ਅੱਛਾ ਤੇ ਗੁਰਲਾਲ ਵੀਰ, ਅੱਜ ਪਸ਼ੂ ਆਪਣੇ ਕੋਲੇ ਤਿੰਨ ਵਹਿੜਾਂ ਜੀ।
ਹਾਂਜੀ ਹਾਂਜੀ ਸੰਧੂ ਸਾਹਿਬ, ਆ ਤੇ ਰਾਤ 11-12 ਵਜੇ ਸੂਈ ਆ ਵੱਛੀ।
ਓਕੇ।
ਦੂਜਾ ਸੂਆ ਸੂਈ ਆ, ਮਗਰ ਵੀ ਵੱਛੀ ਆ।
ਠੀਕ ਆ।
ਤੇ 7-8 ਵਜੇ ਸਵੇਰੇ ਜੇਰ ਪਾਤੀ ਸੀ ਤੇ ਕੁਝ 4 ਕਿਲੋ ਦੇ ਲਾਗੇ ਬੰਨੇ ਚਵਾਈ ਕੀਤੀ। ਚੋਣ ਚਾਣ ਇੱਕ ਨੰਬਰ, ਠੰਡੀ ਇੰਨੀ ਜ਼ਿਆਦੀ ਕੋਈ ਵੰਗਾ ਨਹੀਂ ਪਾਉਣਾ।
ਓਕੇ।
ਇਸ ਤਰ੍ਹਾਂ ਹੀ ਛੱਡ ਕੇ ਬੱਚਾ ਥੱਲੇ ਬਹਿ ਜਾਓ, ਕੋਈ ਗੱਲ ਹੀ ਨਹੀਂ।
ਠੀਕ ਆ ਜੀ।
ਹਾਂਜੀ।
ਅੱਛਾ ਤੇ ਗੁਰਲਾਲ, ਬੱਚਾ ਮਗਰ ਦੇ ਕੀ ਆ ਗਿਆ?
ਇਹ ਵੱਛੀ ਆ ਸੰਧੂ ਸਾਹਿਬ ਮਗਰ।
ਮਗਰ ਬੱਚੀ ਆ।
ਹਾਂਜੀ ਹਾਂਜੀ।
ਤੇ ਬਾਕੀ ਜਿਹੜੀਆਂ ਦੋ ਵਹਿੜਾਂ ਉਹ ਗੱਭਣ ਨੇ?
ਸੰਧੂ ਸਾਹਿਬ, ਆ ਵੀ ਸਾਹੀਵਾਲ ਵਾ।
ਆ।
ਇਹ ਅਜੇ 10 ਤੋਂ 12 ਦਿਨ ਕੱਢਦੀ ਆ ਵੱਛੀ।
ਓਕੇ।
ਹਾਂਜੀ, ਇਹ 20-22 ਕਿਲੋ ਵਾਲੀ ਵੱਡੀ ਵਹਿੜ ਵਾ। ਚਲੋ ਇਹਦੇ ਵੀ ਦਰਸ਼ਨ ਕਰਾਵਾਂਗੇ ਭੈਣ ਭਰਾਵਾਂ ਨੂੰ।
ਠੀਕ ਆ ਜੀ।
ਤੇ ਉਹ ਤੀਜਾ ਸੂਆ ਵਹਿੜ ਐਤਕੀ ਸੂਣੀ ਆ।
ਅੱਛਾ, ਤਾਂ ਉਹ ਦੋਵੇਂ ਗੱਭਣ ਹੀ ਆ? ਇੱਕ ਹੀ ਸੂਈ ਆ ਜਿਹੜੀ ਅੱਜ ਰਾਤ ਦੇ ਮਾਰਨਿੰਗ ਜੇਰ ਜੂਰ ਪਾਤੀ ਇਹਨੇ।
ਦੋਵੇਂ ਗੱਭਣਾਂ ਸੰਧੂ ਸਾਹਿਬ। ਹਾਂਜੀ, ਅੱਜ ਹੀ ਸੂਈ ਆ ਬਸ। ਜੀ ਜੀ ਜੀ।
ਲਓ ਦੋਸਤੋ, ਤਿੰਨ ਐਨੀਮਲ ਨੇ, ਠੀਕ ਆ ਜੀ। ਆਓ ਇੱਕ ਬੰਨੇ ਆਪਾਂ ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੋਂ ਇਸ ਸਾਹੀਵਾਲ ਕ੍ਰੋਸ ਵਾਲੀ ਦਾ ਜਿਹੜੀ ਵਹਿੜ ਵਿੱਚ, ਇਹ ਤੋਂ ਤੋਂ ਸ਼ੁਰੂਆਤ ਕਰਦੇ ਹਾਂ।
ਹਾਂਜੀ
ਸੂਈ ਸੁਬਾਈ ਵਹਿੜ ਆ। ਤੇ ਗੁਰਲਾਲ ਭਾਈ, ਜਿੱਦਾਂ ਕਿ ਆਪਾਂ ਦੱਸ ਹੀ ਦਿੱਤਾ ਵੀ ਇਹ ਰਾਤ ਹੀ ਸੂਈ ਆ।
ਹਾਂਜੀ।
ਤੇ ਮਾਰਨਿੰਗ ਅੱਜ ਮਾਰਨਿੰਗ ਕਿੰਨੇ ਕੁ ਵਜੇ ਵੈਸੇ ਜੇਰ ਪਾਤੀ ਸੀਗੀ?
ਸੰਧੂ ਸਾਹਿਬ, ਇਹ ਰਾਤ 12:30 12:45 ਦੇ ਕਰੀਬ ਸੂਈ ਆ ਤੇ ਸਵੇਰੇ ਨੇ 8 ਵਜੇ ਦੇ ਕਰੀਬ ਜੇਰ ਜੂਰ ਪਾਤੀ ਹੈ ਬਿਲਕੁਲ।
ਹਾਂਜੀ। ਠੀਕ ਆ ਜੀ।
ਹਾਂਜੀ ਹਾਂਜੀ।
ਲਓ ਜੀ।
ਜੀ।
ਬਾਕੀ ਅਡਰ ਉਡਰ ਦੀ ਕੁਆਲਿਟੀ ਕਾਫੀ ਸੋਹਣੀ ਆ ਦੋਸਤੋ। ਥਣ ਭਾਂਡੇ ਦੀ ਤੁਸੀਂ ਵੇਖ ਸਕਦੇ, ਖੁੱਲਾ ਹਵਾਨਾ ਲੇਵਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਥਣ ਮੋਸਟਲੀ ਆਪਾਂ ਜ਼ਿਕਰ ਕਰ ਦਿੰਦੇ ਆ ਵੀ ਗੁੱਲ ਥਣ ਹੁੰਦੇ ਆ ਦੋਸਤੋ, ਮੋਟੇ ਗੁੱਲ ਥਣ ਨੇ। ਤੇ ਫੇਸ ਕੁਆਲਿਟੀ ਤੁਸੀਂ ਵੇਖ ਸਕਦੇ ਜੇ, ਬਿਲਕੁਲ ਬਲੈਕ ਰੰਗ ਦੇ ਵਿੱਚ ਮਗਰ ਵੱਛੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ।
ਹਾਂਜੀ।
ਤੇ ਜੇਰ ਜੂਰ ਪ੍ਰੋਪਰ ਪਾਤੀ ਆ, ਬਾਕੀ ਤੁਹਾਨੂੰ ਵਿਖਾ ਵੀ ਦਿੰਨੇ ਆ। ਆ ਲਓ ਜੀ, ਮਾਰਨਿੰਗ ਜਿੰਨਾ ਕੁ ਟਾਈਮ ਵੀਰ ਨੇ ਦੱਸਿਆ ਓਨੇ ਕੁ ਟਾਈਮ ਤੇ ਜਿਹੜੀ ਜੇਰ ਜੂਰ ਪਾ ਦਿੱਤੀ ਆ। ਅੱਛਾ ਤੇ ਗੁਰਲਾਲ, ਕੋਈ ਥੋੜੀ ਬਾਤੀ ਚਵਾਈ ਜਾਂਦੀ ਫਿਰ ਮਾਰਨਿੰਗ ਹੋ ਚੁੱਕੀ ਆ?
ਸੰਧੂ ਸਾਹਿਬ, 4 ਕਿਲੋ ਦੇ ਲਾਗੇ ਬੰਨੇ ਚੋਈ ਸੀ, ਬਹੁਤਾ ਜ਼ਿਆਦਾ ਚੱਡਾ ਸੀ, ਬੈਠਾ ਨਹੀਂ ਜਾਂਦਾ ਵੱਛੀ ਤੋਂ। ਮੈਂ ਕਿਹਾ ਐਵੇਂ ਤੁਹਾਨੂੰ ਦੱਬ ਦੁੱਬ ਆ ਜਾਂਦੀ ਆ ਕਿਤੇ।
ਠੀਕ ਹੈ ਜੀ।
ਹਾਂਜੀ, ਦੁੱਧ ਸੰਧੂ ਸਾਹਿਬ ਉਹਨਾਂ ਪਹਿਲੇ ਸੂਏ 16 17 18 ਕਿਲੋ ਦੇ ਲਾਗੇ ਬੰਨੇ ਚੋਇਆ ਜਿਹੜਾ ਠੰਡਾ।
ਓਕੇ।
ਦੁੱਧ 20 ਕਿਲੋ ਰਮਾਨ ਨਾਲ ਹੀ ਵੱਛੀ ਕੱਢੂਗੀ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ।
ਲਓ ਜੀ, ਬਾਕੀ ਦੋਸਤੋ ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਆਪਾਂ ਥਣ ਜ਼ਰੂਰ ਦਿਖਾ ਦਿੰਨੇ ਆ, ਵੇਖੋ। ਆ ਲਓ ਜੀ, ਠੀਕ ਆ, ਕੋਈ 2-4 ਕਿਲੋ ਮਾਰਨਿੰਗ ਟਾਈਮ ਚਵਾਈ ਜਿਹੜੀ ਹੋਈ ਆ ਪਹਿਲੀ, ਤੇ ਬੌਲੇ ਦੇ ਉੱਤੇ ਚੱਲਣ ਡਈ ਆ ਕਰਮਾਂ ਵਾਲੀ। ਬਾਕੀ ਕੋਈ ਵੀ ਰੱਬ ਦੀ ਚੋਕੇ ਭਰਾ ਕੇ ਤਸੱਲੀ ਕਰ ਸਕਦਾ।
ਹਾਂਜੀ, ਅਜੇ ਆ ਬੱਚੇ ਤੋਂ ਵੀ ਸੰਧੂ ਸਾਹਿਬ ਖਲੋਤਾ ਨਹੀਂ ਜਾਂਦਾ।
ਤੇ ਗਿੱਲੇ ਨਾੜੂ ਤੇ ਬੱਚਾ ਤੁਸੀਂ ਵੇਖ ਲਓ, ਠੀਕ ਆ ਜੀ। ਬੱਚੀ ਆ ਮਗਰ ਫੀਮੇਲ, ਆ ਲਓ ਗਿੱਲਾ ਨਾੜੂ ਬੱਚੇ ਦੇ ਨਾਲ। ਤੇ ਬਾਕੀ ਚੋਣ ਚੂਣ ਗੁਰਲਾਲ ਚਾਰੇ ਥਣਾਂ ਬਿਲਕੁਲ ਰੂਈ ਆ।
ਮੈਂ ਨਾ ਸੰਧੂ ਸਾਹਿਬ, ਜਿਹੜਾ ਭੈਣ ਭਰਾ ਖਰੀਦੂ ਨਾ, ਆਪਦੇ ਘਰ ਲਵਾ ਕੇ ਐ ਤਸੱਲੀ ਨਾਲ ਚੋ ਕੇ ਇਹਨੂੰ ਤੇ ਫੇਰ ਆਪਾਂ ਨੂੰ ਪੈਸੇ ਦੇਵੇ, ਕੋਈ ਗੱਲ ਨਹੀਂ।
ਆਹ ਆਹ ਕੋਈ ਬੰਗਾ ਬੁੰਗਾ ਪਾ ਲੈਂਦੀ ਪਾਉਂਦੀ?
ਵੰਗਾ ਆਪਾਂ ਤੇ ਨਹੀਂ ਸਵੇਰੇ ਪਾਇਆ, ਐਵੇਂ ਤੁਹਾਨੂੰ ਝੂਠ ਮਾਰ ਗਏ, ਤੇ ਬਾਕੀ ਗਾਈਆਂ ਨੂੰ ਪਾਲ ਗਏ ਤੇ ਚੰਗਾ ਹੁੰਦਾ।
ਅੱਛਾ ਅੱਛਾ ਜੀ। ਬਾਕੀ ਕੋਈ ਇੱਕ ਇੱਕ ਹੁੰਦੀ ਨਾ ਹੈਬਿਟ ਹੁੰਦੀ ਕਈ ਪਸ਼ੂਆਂ ਤੇ, ਮਾੜੀ ਮਾੜੀ ਲੱਤ ਜੀ ਨੂੰ ਐ ਫਰਕਦੀਆਂ ਰਹਿੰਦੀਆਂ, ਉਹ ਤਾਂ ਨਹੀਂ ਗੱਲ?
ਮੈਂ ਨਾ ਸੰਧੂ ਸਾਹਿਬ, ਜਦੋਂ ਵੱਛੀ ਥੱਲੇ ਛੱਡਤੀ ਨਾ ਤੇ ਮਤਲਬ ਗਾਲੇ ਪੈ ਜਾਣਾ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ।
ਹਾਂ ਹਾਂ
ਮੈਂ ਸੁਣਿਆ ਵੀ ਸਾਹੀਵਾਲ ਗਰਮ ਹੁੰਦੀਆਂ ਵਾ, ਪਰ ਮੈਂ ਸਾਰਾ ਸੀਜ਼ਨ ਲਿਆ ਕੇ ਸਾਹੀਵਾਲ ਵੇਚੀਆਂ ਮਹਾਰਾਜ ਦੀ ਮਿਹਰ ਨਾਲ, ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਦਿੱਤੀਆਂ ਨਾ, ਚਲੋ ਸਾਰੇ ਵੀਰ ਵੀਡੀਓ ਵੇਂਹਦੇ ਆ, ਕੋਈ ਵੀ ਆਪਾਂ ਨੂੰ ਕਮੈਂਟ 'ਚ ਕਹਦੇ ਵੀ ਆਪਾਂ ਨੂੰ ਮਾੜਾ ਡੰਗਰ ਦਿੱਤਾ ਤੇ ਆਪਾਂ ਕੰਮ ਛੱਡਣ ਨੂੰ ਤਿਆਰ ਵਾਂ, ਇਹੋ ਜਿਹੀ ਨਹੀਂ ਗੱਲ ਕੋਈ।
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਕਦੀ ਕੰਪਲੇਂਟ ਨਹੀਂ ਆਈ।
ਹਾਂਜੀ ਹਾਂਜੀ ਜੀ,
ਚਲੋ ਮਾੜਾ ਕਿਹੜੀ ਕੋਲੋਂ ਕਰਨਾ, ਚੰਗਾ ਕੰਮ। ਤੇ ਪਸ਼ੂ ਮੈਨੂੰ ਲੱਗਦਾ ਵੀ ਗੁਰਲਾਲ ਵੀਰ ਫਿਰ ਪਾਉਂਦੇ ਆ ਸਾਰੇ ਪਸ਼ੂ ਚੰਗੇ ਆ, ਇੱਕ ਭੈਣ ਭਰਾਵਾਂ ਦਾ ਵਿਸ਼ਵਾਸ ਬਣਿਆ, ਵਿਕ ਜਾਂਦੇ ਫਿਰ ਉਸੇ ਟਾਈਮ ਹੀ।
ਬਸ ਬਸ, ਹਾਂਜੀ, ਬਸ ਬਸ ਬਸ।
ਤੇ ਲਿਆਓ ਤੋਰ ਕੇ ਵਿਖਾਈਏ। ਬਾਕੀ ਦੋਸਤੋ ਪੂਰੀ ਡਿਟੇਲ ਤੁਹਾਨੂੰ ਮਿਲ ਚੁੱਕੀ ਆ, ਸੂਈ ਸਵਾਈ ਵਹਿੜਾ ਕਰਮ ਵਾਲੀ। ਬਾਕੀ ਗੱਭਣ ਪਸ਼ੂ ਦਾ ਆਪਾਂ ਹੁੰਦਾ ਵੀ ਚਲੋ ਥੋੜ੍ਹੀਆਂ ਬਹੁਤੀਆਂ ਧਾਰਾਂ ਮਾਰ ਕੇ ਤਸੱਲੀ ਕਰਨੀ ਆ। ਇਹ ਕੋਈ ਕਿਲੋ 2-4 ਕਿਲੋ ਖੰਡ ਕੋਈ ਵੀਰ ਚੋ ਕੇ ਆਪਣੀ ਤਸੱਲੀ ਕਰ ਸਕਦਾ। ਦੋ ਡੰਗ ਚੋਲੋ, ਇੱਕ ਟਾਈਮ ਚੋਲੋ। ਹੁਣ ਤਾਂ ਵੈਸੇ ਬੌਲੇ ਤੇ ਆ, ਇੱਕ ਟਾਈਮ ਵੀ ਕੋਈ ਵੀਰ ਭਰਾ ਕੇ ਆਪਣੀ ਤਸੱਲੀ ਕਰ ਸਕਦਾ। ਬਾਕੀ ਅੱਗੇ ਦੁੱਧ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਹਿ ਦਿੰਦੇ ਆ ਵੀ ਸੇਵਾ ਦਾ। ਕੱਦ ਕਾਠ ਆਪਾਂ ਮੋਸਟਲੀ ਦੇਖਦੇ ਆ, ਜਿਹੋ ਜਿਹੇ ਆਪਾਂ ਸਾਹੀਵਾਲ ਵੈੜ ਕੱਦ ਕਾਠ ਉਸੇ ਵੈੜਾਂ ਦੇ ਵਿੱਚ ਤੁਸੀਂ ਕਾਊਂਟ ਕਰ ਸਕਦੇ ਜੇ। ਮੀਡੀਅਮ ਹਾਈਟ ਆ। ਬਾਕੀ ਥਣ ਭਾਂਡੇ ਦੀ ਕਾਫੀ ਖੂਬਸੂਰਤ ਆ, ਇੱਕੋ ਜਿਹਾ ਲੇਵਾ। ਲਓ ਜੀ, ਠੀਕ ਆ। ਸੋ ਚਾਰੇ ਥਣਾਂ ਇੱਕੋ ਜਿਹੇ ਥਣਾਂ, ਸਾਈਜ਼ ਵਿੱਚ ਵੀ ਇੱਕੋ ਜਿਹੇ ਆ, ਬਾਕੀ ਵਿਰਲਾ ਵੁਰਲਾ ਵੀ ਇੱਕੋ ਜਿਹੀਆਂ ਨੇ। ਤੇ ਗੁਰਲਾਲ ਕੀ ਮੰਗ ਕਰਦੇ ਆ ਭਰਾ ਜੀ ਦੀ?
ਸੰਧੂ ਸਾਹਿਬ, ਜਿਸ ਤਰ੍ਹਾਂ ਵੱਛੀ ਮਹਾਰਾਜ ਦੀ ਮਿਹਰ ਨਾਲ ਸੂਈ ਸਵਾਈ ਹੈ, ਇਹੋ ਜਿਹੀਆਂ ਵੱਛੀਆਂ ਦਾ 70 75 ਲੋਕ ਮੰਗੀ ਜਾਂਦੇ ਆ।
ਹਾਂ ਹਾਂ
ਆਪਾਂ ਮੁੱਲ ਨਾ ਅੱਗੇ ਕਦੇ ਗਲਤ ਕੀਤਾ, ਨਾ ਹੋਣੀ ਕਰਨਾ।
ਆ
ਮੁੱਲ 65 ਕਰੀਏ, 70 ਕਰੀਏ, ਜਿਹੜੀ ਜੈਸ ਨੂੰ ਆਪਾਂ ਲੈ ਦੇ ਦੇਣੀ 60,000 ਦੀ ਵੱਛੀ ਦੇਵਾਂਗੇ।
60 ਦੀ।
ਹਾਂਜੀ
ਅੱਛਾ, ਦੁੱਧ ਗੁਰਲਾਲ ਘੱਟ ਤੋਂ ਘੱਟ ਤੋਂ ਵੱਧ ਤੋਂ ਵੱਧ ਅਗਲੀ ਦੀ ਸੇਵਾ ਹੈ, ਬਾਕੀ ਘੱਟ ਤੋਂ ਘੱਟ ਕਿੰਨਾ ਕੁ ਭਰਦੇ ਜੀ?
ਸੰਧੂ ਸਾਹਿਬ, ਮੈਂ ਐਵੇਂ ਕਹਦਾ ਵੀ ਇਹਨੇ 30 ਕਿਲੋ ਦੇਣਾ, 25 ਕਿਲੋ ਦੇਣਾ, 17 18 ਕਿਲੋ ਪਹਿਲੇ ਸੂਏ ਵੱਛੀ ਨੇ ਦੁੱਧ ਕੱਢਿਆ ਵਾ।
ਹਾਂ
ਦੂਜਾ ਸੂਆ ਸੂਈ ਆ, ਚਲੋ ਮਹਾਰਾਜ ਨਵਿੰਦਰ ਹੀ ਰੱਖੇ, ਮੇਰੇ ਹਿਸਾਬ ਨਾਲ ਸਟਾਰਟਿੰਗ 10 ਕਿਲੋ ਤੋਂ ਬੋਲੇ ਤੋਂ ਸਟਾਰਟ ਹੋਊਗੀ ਵੱਛੀ।
ਹਾਂ, ਬਲਕਿ 15 16 ਤੋਂ ਪਲੱਸ ਚੱਲਣਾ ਚਾਹੀਦਾ ਜਾਂ ਇਹਨਾਂ ਤੋਂ।
ਮੈਂ ਨਾ ਪਲੱਸ 20 ਕਿਲੋ ਨੂੰ ਹੱਥ ਮਾਰੂਗੀ ਯਾਰ ਕੀ ਵੱਛੀ, ਕੋਈ ਉਹੋ ਜਿਹੀ ਗੱਲ ਨਹੀਂ।
ਹਾਂ ਲਓ ਦੋਸਤੋ, ਬਾਕੀ ਥਣ ਦੇਵੇ ਤੋਂ ਹਰ ਇੱਕ ਵੀਰ ਨੇ ਜੱਜਮੈਂਟ ਕਰ ਹੀ ਲੈਣੀ ਆ।
ਹਾਂਜੀ
ਤੇ ਅੱਜ ਸ਼ਾਮ ਨੂੰ ਵੈਸੇ ਦੂਜੇ ਡੰਗ ਦੀ ਚਵਾਈ ਹੋ ਜਾਊਗੀ, ਪਹਿਲੇ ਟਾਈਮ ਦੀ ਜਿਹੜੀ ਚਵਾਈ ਆ ਪਹਿਲੇ ਡੰਗ ਦੀ ਅੱਜ ਮਾਰਨਿੰਗ ਹੋਈ ਹੈ।
ਹਾਂਜੀ ਹਾਂਜੀ
ਅੱਛਾ, ਗੁਰਲਾਲ ਅਗਲੀ ਵੀ ਆਪਣੇ ਕੋਲ ਸਾਹੀਵਾਲ ਕ੍ਰੋਸ ਵਿੱਚ ਹੀ ਆ ਗਈ ਆ।
ਹਾਂਜੀ ਹਾਂਜੀ
ਤੇ ਪਰਸੈਂਟੇਜ ਜਿਹੜੀ ਦੋਸਤੋ ਤੁਸੀਂ ਆਪ ਹੀ ਕਰ ਲਿਓ ਕਾਊਂਟ। ਬਾਕੀ ਪਿਓਰ ਦੇ ਵਿੱਚ, ਚਲੋ ਪਿਓਰ ਦੇ ਵਿੱਚ ਕਰੈਕਟਰ ਵੀ ਜਿਹੜੇ ਆ ਕਿਤੇ ਨਾ ਕਿਤੇ ਰਲਦੇ ਮਿਲਦੇ ਆ, ਪਰ ਕੁਝ ਕਿਤੇ ਕਿਤੇ ਨਾ ਘੱਟ ਵੀ ਹੈਗੇ ਆ, ਬੰਨ ਬੁੰਨ ਜਿਵੇਂ ਥੋੜਾ ਘੱਟ ਆ। ਬਾਕੀ ਕ੍ਰੋਸ ਅੰਗ ਦੇ ਵਿੱਚ ਆ। ਤੇ ਗੁਰਲਾਲ, ਇਹਦੀ ਕੀ ਪਿੱਛੋਂ ਦੱਸੀਏ ਡਿਟੇਲ ਵੀਰ, ਜਿੱਥੋਂ ਲਈ ਆ?
ਸੰਧੂ ਸਾਹਿਬ, ਇਹ ਐਰਕੀ ਤੀਜਾ ਸੂਆ ਸੂਣੀ ਆ ਵੱਛੀ।
ਹਾਂ,
ਇਹਨੇ ਦੂਜੇ ਸੂਏ ਜਦੋਂ ਕਰਮਾਂ ਵਾਲੀ ਨੇ 20 ਤੋਂ ਪਲੱਸ ਦੁੱਧ ਕੱਢਿਆ ਵਾ।
ਦੂਜਣ ਨੇ।
ਹਾਂਜੀ, ਇਹ ਚੱਕਰ ਇਹ ਚੱਲਿਆ ਵਾ ਵੀ ਦੂਜੇ ਸੂਏ ਇਹਦੇ ਇੱਕ ਮਗਰਲੇ ਥਣ ਨੂੰ ਨਾ ਕਬਹਿਣੀ ਵਾਲੇ ਨੂੰ ਵੱਜ ਗਿਆ ਸਾੜੂ।
ਆ ਠੀਕ ਹੈ ਜੀ,
ਹਾਂਜੀ, ਮਗਰਲੇ ਥਣ ਤੋਂ ਤਿਲ ਵਾ ਇੱਕ ਤੋਂ, ਤੇ ਦੁੱਧ 20 ਕਿਲੋ ਐਰਕੀ ਵੀ ਵੱਛੀ 17 18 ਕਿਲੋ ਰਮਾਨ ਨਾਲ ਹੀ ਭਰ ਜੂਗੀ ਜੀ।
ਠੀਕ ਹੈ ਜੀ, ਠੀਕ ਹੈ ਜੀ।
ਅਜੇ 10 ਤੋਂ 15 ਦਿਨ ਦੇ ਵਿੱਚ ਵਿੱਚ ਤਕਰੀਬਨ ਲੈਂਦੀ ਆ ਵੱਛੀ।
ਓਕੇ,
ਬਾਕੀ ਪਲੀ ਪਲੋਸੀ ਵੱਡੀਆਂ ਵਹਿੜਾਂ ਚ ਆਉਂਦੀ ਆ, ਕੋਈ ਉਹੋ ਜਿਹੀ ਗੱਲ ਨਹੀਂ।
ਇੱਕ ਬਹਿਣੀ ਲਈ ਮਗਰਲਾ ਹੀ ਤੁਹਾਨੂੰ ਤੇਲ ਹੈ ਨਾ।
ਹਾਂਜੀ, ਕਬਹਿਣੀ ਵਾਲੇ ਮਗਲੇ ਥਾਂ ਦੇ ਜੀ।
ਠੀਕ ਹੈ ਜੀ।
ਆਪਾਂ ਸੱਚ ਦੱਸ ਕੇ ਦੇਣੀ ਆ।
ਤੇ ਹਾਂ ਹਾਂ
ਇਸ ਤਰ੍ਹਾਂ ਭੈਣ ਭਰਾਵਾਂ ਨੂੰ ਗਰੰਟੀ ਤੇ ਛੱਡ ਆਈਏ ਤੇ ਮੁੜ ਕੇ ਝੂਠ ਮਾਰੀ ਜਾਈਏ ਵੀ ਇਹ ਬਹਿ ਨਾ ਦਾਬਾ ਕੀ ਫਲਾਨ ਹੋ ਗਿਆ, ਉਹ ਕੰਮ ਨਹੀਂ ਆਪਾਂ ਕਰਨਾ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਆਪਾਂ ਜੋ ਹੈਗਾ ਵਾ ਸਾਫ ਸੁਥਰਾ ਹੀ ਦੱਸਣਾ ਵਾ।
ਆਪ ਹੀ ਮੰਨ ਲਓ ਵੀ ਤਿਲ ਸਮਝ ਕੇ ਆਪਾਂ ਖਰੀਦੀ ਆ, ਅੱਗੇ ਜਿਹਨੂੰ ਵੇਚਣੀ ਉਹਨੂੰ ਤਿਲ ਮੰਨ ਕੇ ਕੋਈ ਲੈ ਕੇ ਜਾਵੇ।
ਹਾਂਜੀ, ਤੇ ਤਿੱਲਾਂ 'ਚ ਹੀ ਦੇਣੀ ਆ ਜੀ। ਜੀ ਜੀ ਹਾਂਜੀ।
ਤੇ ਦਿਨ ਕੋਈ ਦੱਸਿਆ ਉਹਨਾਂ ਵੀ ਕਿੰਨੀ ਕੁ ਬਣਦੀ ਸਣਦੀ ਕਰ ਦੂ?
ਸੰਧੂ ਸਾਹਿਬ, 10 ਤੋਂ 15 ਦਿਨ ਲੈਂਦੀ ਆ, ਬੜੀ ਜ਼ਿਆਦੀ ਵੱਛੀ ਬਣਦੀ। ਮੈਂ ਆਪਦੀ ਸੱਜਣਤਾਈ ਚੋਂ ਹੀ ਲਈ ਆ, ਮੁੰਡੇ ਆਪਣੇ ਸੱਜਣ ਸੀ ਜਿਨ੍ਹਾਂ ਤੋਂ ਲਈ ਆ, ਕੋਈ ਝੂਠ ਵਾਲੀ ਗੱਲ ਨਹੀਂ ਆ।
ਠੀਕ ਆ। ਹਾਂ,
ਜੇ ਨਾ ਵੀ ਵੱਛੀ 20 ਕਿਲੋ 17 18 ਕਿਲੋ ਦੁੱਧ ਕੱਢੇ ਤੇ ਤਾਂ ਵੀ ਆਪਾਂ ਜ਼ਿੰਮੇਵਾਰ ਹੋਵਾਂਗੇ ਕਿਸੇ ਭੈਣ ਭਰਾ ਦੇ ਜਿਹੜਾ ਲੈਂਦਾ ਵਾ।
ਬਾਕੀ ਤਿੰਨੇ ਥਣ ਤਿੱਪਣ ਆਪਣੀ ਤਸੱਲੀ ਪੂਰੀ।
ਮੈਂ ਨਾ ਸੰਧੂ ਸਾਹਿਬ ਹੱਥ ਨਾ ਤਿੰਨਾਂ ਨੂੰ ਲਾਉਣ ਤੇ।
ਠੀਕ ਹੈ, ਲਿਆਓ ਵੀਰ ਗੁਰਲਾਲ।
ਹਾਂਜੀ
ਤੇ ਬਾਕੀ ਦੋਸਤੋ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਆ। ਬਾਕੀ ਚੰਗਾ ਰਿਕਾਰਡ ਮਿਲਕ ਹੈਗਾ ਪਿਛਲੇ ਸੂਬੇ ਨੂੰ ਵੇਖਦੇ ਹੋਏ, ਠੀਕ ਆ ਜੀ, ਕਿਉਂਕਿ ਜਿਸ ਘਰ ਤੋਂ ਵੀ ਖਰੀਦੀ ਆ, ਚਲੋ ਪੁੱਛਣਾ ਹਰ ਇੱਕ ਵੀਰ ਦਾ ਫਰਜ਼ ਬਣਦਾ, ਚਾਹੇ ਵਪਾਰੀ ਵੀਰ ਹੋਣ, ਬੈਕਗਰਾਉਂਡ ਜਿਹੜੇ ਪਸ਼ੂ ਨੇ ਦੁੱਧ ਭਰਿਆ ਹੋਵੇ, ਉਹ ਅੱਗੋਂ ਜੇਕਰ ਕੋਈ ਸਹੀ ਦੱਸ ਦੇ ਤੇ ਉਸ ਬਿਹਾਫ ਤੇ ਆਪਾਂ ਅੱਗੇ ਯਕੀਨ ਕਰਕੇ ਕਿਸੇ ਚੀਜ਼ ਵੀਰ ਨੇ ਖਰੀਦਣੀ ਹੁੰਦੀ ਆ ਚੀਜ਼। ਤੇ ਬਾਕੀ ਬਿਲਕੁਲ ਰੈੱਡ ਕਲਰ ਦੇ ਵਿੱਚ ਆ, ਜਿਹੜਾ ਕਲਰ ਦੋਸਤੋ ਆਪਾਂ ਵਧੇਰੇ ਵੇਖਦੇ ਹਾਂ ਸਾਹੀਵਾਲ ਦਾ। ਤੇ ਬਾਕੀ ਹਜੇ ਲੇਵਾ ਢਿੱਲਾ ਢੁੱਲਾ ਬਹੁਤ ਜ਼ਿਆਦੀਆਂ ਨੇ। ਬਾਕੀ ਤਿਲ ਮੰਨ ਕੇ ਵੀਰਾਂ ਦਾ ਵੀ ਆਪਾਂ ਖਰੀਦੀ ਆ ਤਾਂ ਤਿਲ ਕਹਿ ਕੇ ਅੱਗੇ ਕਿਸੇ ਵੀਰ ਨੂੰ ਦੇਣੀ ਆ। ਚਾਰੇ ਥਾਂ ਆ, ਬਾਕੀ ਲੇਵਾ ਲੂਵਾ ਭਰੂਗੀ ਪੂਰਾ। ਹਵਾਨੇ ਦਾ ਸਟਰਕਚਰ ਹੀ ਬਿਲਕੁਲ ਦੱਸ ਰਿਹਾ। ਕਈ ਵਾਰ ਆਪਾਂ ਵਹਿੜਾਂ ਦੇਖਦੇ ਵੀ ਛੋਟੀ ਜਿਹੀ ਲੇਪਟੀ ਹੁੰਦੀ ਆ, ਪਰ ਹਵਾਨਾ ਲੇਵਾ ਤੁਸੀਂ ਵੇਖੋ ਧੁੰਨ ਤੋਂ ਜਿਹੜਾ ਦੋਸਤੋ ਸਟਾਰਟ ਹੋ ਕੇ, ਠੀਕ ਆ ਜੀ, ਬੈਕ ਸਾਰ ਨਾਲ ਟੱਚ ਕਰੂਗਾ ਤੇ ਢਿੱਲਾਂ ਢੁੱਲਾਂ ਕਰਮਾਂ ਵਾਲੀ ਬਹੁਤ ਲਈ ਖੜੀ ਆ, ਸੋਹਣਾ ਲੇਵਾ ਬਣਾ ਕੇ ਤਿਆਰ ਕਰੂਗੀ।
ਸੰਧੂ ਸਾਹਿਬ, ਠੰਡੀ ਠੁੰਡੀ ਬੜੀ ਆ, ਚਲੋ ਗੱਡੀਆਂ ਗੁੱਡੀਆਂ ਡੰਗਰ ਆਉਂਦਾ ਨਾ, ਤਦ ਕਰਕੇ ਕਾਹਲੀਆਂ ਪੈਂਦੀਆਂ, ਹੋਰ ਉਹੋ ਜਿਹੀ ਗੱਲ ਨਹੀਂ ਕੋਈ ਵੀ।
ਹਾਂਜੀ ਹਾਂਜੀ।
ਬਹੁਤ ਜ਼ਿਆਦੀ ਠੰਡੀ ਆ। ਇਸ ਤਰ੍ਹਾਂ ਹੀ ਕੋਈ ਇਹਨੂੰ ਉਹਨਾਂ ਵੰਗਾ ਪਾ ਕੇ ਨਹੀਂ ਚੋਇਆ ਕਰਮ ਵਾਲੀ ਨੂੰ, ਕੋਈ ਇਹਨੂੰ ਨੱਥ ਨਹੀਂ ਵੱਜੀ, ਕੋਈ ਉਹੋ ਜਿਹੀ ਗੱਲ ਨਹੀਂ।
ਲਓ ਜੀ, ਠੀਕ ਆ, ਲਓ ਵੀ, ਠੀਕ ਆ।
ਹਾਂਜੀ
ਬਾਕੀ ਜਿੰਨੀਆਂ ਮਜ਼ਬੂਤ ਆ ਤੇ ਨਿੱਗਰ ਪੂਰੀ ਆ, ਠੀਕ ਆ। ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਥੋੜਾ ਹੋਰ ਨੇੜੇ ਤੋਂ ਦਿਖਾ ਦਈਏ। ਤੇ ਜਿਵੇਂ ਦੋਸਤੋ ਇੱਕ ਪਿਓਰਿਟੀ ਦੇ ਵਿੱਚ ਆ ਜਾਂਦਾ ਨਾ, ਜਿਵੇਂ ਅੱਖਾਂ ਦੇ ਵਿੱਚ ਆ ਜਿਵੇਂ ਸੁਰਮਾ ਪਾਇਆ ਹੁੰਦਾ ਵਹਿੜ ਦੇ, ਵੀ ਉਹ ਆ ਚੀਜ਼, ਕੁਝ ਨਾ ਕੋਈ ਨਿਸ਼ਾਨੀ ਕਰੈਕਟਰ ਜਿਹੜੇ ਇਸ ਵਹਿੜ ਦੇ ਵਿੱਚ ਹੈਗੇ ਆ, ਪਰ ਪਿਓਰ ਚਲੋ ਆਪਾਂ 100% ਨਹੀਂ ਕਹਿੰਦੇ ਕਿ ਕੋਈ 70 ਲਾ ਲੇ, 65 ਲਾ ਲੇ, ਠੀਕ ਆ। ਤੇ ਉਹ ਪਰਸੈਂਟੇਜ ਜਿਹੜੀ ਇਸ ਵਹਿੜ ਦੇ ਵਿੱਚ ਹੈਗੀ ਆ।
ਸੰਧੂ ਸਾਹਿਬ, ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਜੇ ਵੀ ਬੰਦੀ ਹੱਦੋਂ ਜ਼ਿਆਦੀ ਕਰਮ ਵਾਲੀ, ਇਹੋ ਜਿਹੀ ਗੱਲ ਨਹੀਂ ਕੋਈ।
ਹਾਂ, ਠੀਕ ਆ। ਬਾਕੀ ਦੋਸਤੋ ਤਿੰਨ ਥਣ, ਬਾਕੀ ਜਿਹੜੇ ਤਿੰਨ ਥਣ ਹੈਗੇ ਆ ਪ੍ਰੋਪਰ ਵਰਤੇ ਆ, ਉਹ ਤਸੱਲੀ ਹੈਗੀ ਆ, ਠੀਕ ਆ। ਤੇ ਤਿਲ ਕਹਿ ਕੇ ਵੀਰਾਂ ਦਾ ਵੀ ਆਪਾਂ ਦੇਣੀ ਆ ਕਿਸੇ ਵੀਰ ਨੂੰ। ਤੇ ਗੁਰਲਾਲ ਕੀ ਕਰਾਂਗੇ ਮੁੱਲ ਇਹਦਾ?
ਸੰਧੂ ਸਾਹਿਬ, ਜਿੱਡੀ ਨਿੱਗਰ ਵੱਛੀ ਆ, ਚਲੋ ਕਰਮ ਵਾਲੀ ਜੇ ਚੌਂ ਥਣਾਂ ਚ ਹੁੰਦੀ ਤੇ ਲੱਖ ਰੁਪਏ ਦੀ ਵਹਿੜ ਸੀ ਜਿਹੜੀ ਗੱਲ ਵਾ।
ਹੂੰ ਹੂੰ
ਚਲੋ ਤੁਸੀਂ ਵੇਖਣ ਡਏ ਜੀ, ਪਰ ਆਪਾਂ ਭਾਅ ਨਾਲ ਲਈ ਆ, ਭਾਅ ਨਾਲ ਦੇ ਦੇਣੀ ਆ। ਮੁੱਲ ਜੋ ਮਰਜ਼ੀ ਕਰੀਏ, ਆਪਾਂ 40,000 ਚੋਂ ਮਾਨਤਾਨ ਕਰਾਂਗੇ।
40 ਚੋਂ।
ਹਾਂਜੀ ਜੀ।
ਠੀਕ ਹੈ ਜੀ।
ਲਓ ਵੀ ਦੋਸਤੋ, 40,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਸੂਆ ਦੂਜਾ ਦੱਸਿਆ ਗੁਰਲਾਲ ਕਿ ਤੀਜਾ ਦੱਸਿਆ ਉਹਨਾਂ ਆਪ ਨੂੰ?
ਨਹੀਂ ਸੰਧੂ ਸਾਹਿਬ, ਐਤਕੀ ਤੀਜਾ ਸੂਆ ਸੂਣੀ ਹੈ ਜੀ।
ਹੁਣ ਤੀਜਾ ਸੂਣੀ ਆ।
ਜੀ।
ਲੈ ਵੀ ਅਗਲੀ ਵਹਿੜ ਜਿਹੜੀ ਆ ਗੁਰਲਾਲ ਵੀਰੇ ਵੀ ਖੋਲ ਲਿਆ। ਤੇ ਇਹਦਾ ਸੂਆ ਕਿੰਨਵਾਂ ਜੀ?
ਇਹ ਸੰਧੂ ਸਾਹਿਬ ਐਤਕੀ ਤੀਜਾ ਸੂਆ ਸੂਣੀ ਜੀ।
ਤੀਜਾ ਸੂਆ।
ਹਾਂਜੀ।
ਲਓ ਜੀ, ਇਹ ਵੀ ਤੀਜਾ ਸੂਆ ਸੂਣੀ ਆ। ਕੱਦ ਕਾਠ ਇਸ ਵਹਿੜ ਦਾ ਵੀ ਚੰਗਾ, ਸਟਰਕਚਰ ਦੀ ਜੇਕਰ ਆਪਾਂ ਗੱਲ ਕਰ ਲਈਏ ਵੱਡੀ ਆ ਵਹਿੜ ਤੇ ਕ੍ਰੋਸ ਅੰਗ ਦੇ ਵਿੱਚ ਆ, ਠੀਕ ਹੈ ਜੀ। HF ਦਾ ਕ੍ਰੋਸ ਕੋਈ ਵੀਰ ਮੰਨ ਸਕਦਾ। ਤੇ ਇਹਦਾ ਗੁਰਲਾਲ ਕੀ ਹੈਗਾ ਰਿਕਾਰਡ ਕੋਡ, ਕਿੰਨਾ ਕੁ ਟਾਈਮ ਅਜੇ ਲਿਖਤੀ ਲੁਖਤੀ ਕੋਈ ਪੁੱਛਿਆ ਉਹਨਾਂ ਨੂੰ?
ਸੰਧੂ ਸਾਹਿਬ ਦੂਜੇ ਸੂਏ 16-17 ਕਿਲੋ ਦੁੱਧ ਠੰਡਾ ਦਿੱਤਾ, ਤੀਜਾ ਸੂਆ ਸੂਣੀ ਆ, 10 ਦਿਨ ਲੈਂਦੀ ਹੈ ਜੇ ਪੂਰੇ।
ਹਾਂ, 10 ਕੁ ਦਿਨ।
ਹਾਂਜੀ, 10 ਦਿਨਾਂ ਦੀ ਕੱਚੀ, ਬਾਕੀ ਠੰਡੀ ਠੁੰਡੀ ਬਹੁਤ ਜ਼ਿਆਦੀ, ਕੋਈ ਇਹ ਨਹੀਂ ਆ ਵੀ ਲੱਤ ਛੜੀ ਮਾਰੂਗੀ ਜਾਂ ਕਿਸ ਤਰ੍ਹਾਂ ਵਾ, ਜਿਹੜੇ ਬੰਨੇ ਮਰਜ਼ੀ ਬੈਠੇ ਰਹੋ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ।
ਹਾਂ, ਲਓ ਜੀ, ਠੀਕ ਆ। ਬਾਕੀ ਖੁੱਲਾ ਲੇਵਾ ਚੰਗਾ, ਠੀਕ ਆ, ਭਰੂਗੀ ਪੂਰਾ ਅਜੇ, ਠੀਕ ਆ।
ਹਾਂਜੀ, ਦੁੱਧ 17-18 ਕਿਲੋ ਦਾ ਠੰਡਾ ਹੀ ਦਊਗੀ ਨਾ ਸੰਧੂ ਸਾਹਿਬ, ਕੋਈ ਇਹੋ ਜਿਹੀ ਗੱਲ ਨਹੀਂ ਝਿਜਕਣ ਵਾਲੀ।
ਹਾਂ, ਲਓ ਵੀ ਬਾਕੀ ਦੋਸਤੋ ਚਾਰ ਥਣ ਆ, ਇੱਕ ਮਗਰ ਥੋੜੀ ਜਿਹੀ ਫੋੜ ਛਾਂਗ ਜੀ ਹੈਗੀ ਆ, ਠੀਕ ਆ।
ਹਾਂਜੀ ਹਾਂਜੀ, ਇਹ ਤਾਂ ਫੋੜ ਜੀ ਲੱਗੀ ਵੈਸੇ ਹੀ।
ਤੇ ਕੋਈ ਮਕਸਦ ਨਹੀਂ ਵੈਸੇ, ਕਈ ਵਾਰ ਮੋਸਟਲੀ ਆਪਾਂ ਦੇਖਦੇ ਹਾਂ ਵਹਿੜਾਂ ਦੇ ਵਿੱਚ ਲੱਗੀਆਂ ਹੀ ਹੁੰਦੀਆਂ ਫੋਟਾਂ ਫਾਟਾਂ ਦੀਆਂ, ਠੀਕ ਆ।
ਹਾਂਜੀ
ਤੇ ਬੱਚਾ ਜਿਹਾ ਮਗਰ, ਤੇ ਬਾਕੀ ਚਾਰ ਥਣ ਆ, ਮੁੱਠੀ ਥਣ ਆ ਤੇ ਗੁਲਾਬੀ ਥਣ ਨੇ। ਵਹਿੜ ਇੱਕ ਰੰਗ ਬਿਲਕੁਲ ਬਲੈਕ ਆ, ਚੌੜੇ ਪਿੱਠ ਪੁੜੇ ਦੇ ਵਿੱਚ ਆ। ਥੋੜਾ ਜਿਹਾ ਕਿਤੇ ਨਾ ਕਿਤੇ ਕਈ ਵਾਰ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਨਿਕਲਦਾ। ਜਿੱਡੀ ਵਹਿੜ ਆ ਉਹਦੀ ਸੇਵਾ ਵੀ ਚੰਗੀ ਹੁੰਦੀ ਤੇ ਬਹੁਤ ਵਧੀਆ ਵੱਡੀ ਵਹਿੜ ਰਾਜੀ ਹੋਣੀ ਸੀਗੀ।
ਹਾਂਜੀ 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 ਸੰਧੂ ਸਾਹਿਬ, ਤੀਜਾ ਸੂਆ ਸੂਣੀ ਆ ਤੇ ਦਿਨ 8 ਤੋਂ 10 ਲੈਂਦੀ ਆ।
ਤੇ ਗੁਰਲਾਲ ਹੁਣ ਤੀਜਾ ਸੂਆ, ਦਿਨ 10 ਕੁ ਦੱਸਦੇ ਆ। ਹਾਂ, ਬਾਕੀ ਥਣਾ ਥੁਣਾ ਦੀ ਐ ਪੂਰੀ ਤਸੱਲੀ।
ਮੈਂ ਨਾ ਸੰਧੂ ਸਾਹਿਬ, ਜਿਹੜਾ ਭੈਣ ਭਰਾ ਖਰੀਦੂਗਾ ਇਹਨੂੰ ਐ ਤਸੱਲੀ ਨਾਲ ਤਿੱਪ ਕੇ ਆਪਣੇ ਘਰੋਂ ਵੀ ਖੜੇ, ਜੇ ਆਪਦੇ ਘਰ ਸਿੱਧਾ ਮੰਗਾਉਂਦਾ ਆਪਦੇ ਘਰ ਐ ਤਸੱਲੀ ਨਾਲ ਤਿੱਪ ਕੇ ਫੇਰ ਆਪਾਂ ਨੂੰ ਪੈਸੇ ਦੇਵੇ, ਕੋਈ ਝਿਜਕ ਨਹੀਂ ਇਹੋ ਜਿਹੀ।
ਹਾਂ, ਠੀਕ ਹੈ ਜੀ, ਠੀਕ ਹੈ ਵੀਰ ਗੁਰਲਾਲ ਸਿੰਘ।
ਹਾਂਜੀ ਹਾਂਜੀ।
ਤੇ ਲਿਆਓ ਤੋਰ ਦਈਏ ਇਹਨੂੰ ਲੰਮਾ ਇੱਕ ਵਾਰੀ। ਬਾਕੀ ਭਰਾਵੋ ਘੱਟੋ ਘੱਟ 10 ਕੁ ਦਿਨ ਇੱਕ ਵਾਰੀ ਫਿਰ ਆਪਾਂ ਕਨਫਰਮ ਕਰਾ ਦਿੰਨੇ ਆ, ਕਿਉਂਕਿ ਜਿਵੇਂ ਜਿਵੇਂ ਇਹਨੇ ਕਰਮ ਵਾਲੀ ਨੇ ਅੱਗੇ ਨਵੇਂ ਦਿਨ ਵਿੱਚ ਹਾਜ਼ਰੀ ਲਵਾਉਂਦੀ ਗਈ, ਉਵੇਂ ਉਵੇਂ ਲੇਵਾ ਜਿਹੜਾ ਦੋਸਤੋ ਸੋਹਣਾ ਬਣਾ ਕੇ ਤਿਆਰ ਕਰਦੀ ਹੈ ਨਾ। ਤੇ ਬਾਕੀ ਤੋਰਾ ਤੁਸੀਂ ਚੈੱਕ ਕਰ ਸਕਦੇ ਜੇ। ਤੇ ਕੱਦ ਕੁੱਦ ਚੰਗਾ, ਕੋਈ ਛੋਟੀ ਦਰਮਿਆਨੀ ਹਾਈਟ ਨਹੀਂ ਕਿ ਮੀਡੀਅਮ ਤੋਂ ਉੱਚੀ ਹਾਈਟ ਵਾਲਾ ਆਪਾਂ ਇਹਨੂੰ ਗਿਣ ਸਕਦੇ ਹਾਂ। ਮੀਡੀਅਮ ਤੋਂ ਉੱਚੀ ਹਾਈਟ ਵਾਲੇ ਦਾ ਕੱਦ ਆ, ਠੀਕ ਆ। ਆਹ ਲਓ ਜੀ, ਸੂਬਿਆਂ ਦੇ ਵਿੱਚ ਵੀ ਤੁਹਾਨੂੰ ਦੱਸਤਾ ਵੀ ਕੋਈ ਤੀਜਾ ਕੁ ਸੂਆ ਵੀਰਾਂ ਦਾ ਵੀ ਇਹ ਸੂਣ ਜਾ ਰਹੀ ਆ।
ਸੰਧੂ ਕਹਿਣ ਨੂੰ ਭਲਾ ਦੂਜਾ ਵੀ ਕਹਿ ਦਿੰਦੇ, ਆਪਾਂ ਕਹਿਣਾ ਨਹੀਂ, ਕਿਉਂਕਿ ਤੀਜਾ ਸੂਆ ਮਤਲਬ ਤੀਜਾ ਸੂਆ ਹੀ ਆ।
ਬਾਕੀ
ਹਾਂਜੀ।
ਚਲੋ ਚੰਗੀ ਆ, ਜਿੰਨੀ ਵੀ ਆ ਦੁੱਧ ਵਾਲੀ ਆ। ਅੱਗੇ ਕੋਈ ਚੰਗੀ ਕਾਰਗੁਜ਼ਾਰੀ ਵੀਰ ਕਰ ਲੂਗਾ ਖਰੀਦਦਾਰ ਤੇ ਦੁੱਧ ਦੋਸਤੋ ਕੋਈ 15-16 ਤੋਂ ਪਲੱਸ ਹੀ ਚੱਲਣ ਵਾਲੀ ਆ, ਜਿੱਥੇ ਤੱਕ ਮਰਜ਼ੀ ਲੈ ਜਾਓ। ਤੇ ਗੁਰਲਾਲ ਇਹ ਕੀ ਕਰਦੇ ਆ ਮੁੱਲ ਇਹਦਾ?
ਸੰਧੂ ਸਾਹਿਬ ਮੁੱਲ ਤੇ ਕਰਦੇ ਤਾਂ 50,000, ਜਿਹੜੀ ਆਪਾਂ ਜੈਸ ਨਾਲ ਲੈ ਦੇ ਕਰਨੀ ਆ 47,000 ਦੀ ਵੱਛੀ ਦੇਵਾਂਗੇ।
ਹਾਂ, 47 ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, 47,000 ਦੀ ਦੋਸਤੋ ਇਹ ਵੈੜ ਮਿਲ ਜੂਗੀ ਤੁਹਾਨੂੰ। ਇੱਕ ਵਾਰੀ ਆਪਾਂ ਤੁਹਾਨੂੰ ਥਣ ਥੁਣ ਫਿਰ ਦਿਖਾ ਦਈਏ। ਆ ਲਓ, ਆਹ ਲਓ ਜੀ। ਬਾਕੀ ਸੀਲੀ ਸੂਲੀ ਤੁਸੀਂ ਚੈੱਕ ਕਰੋ, ਠੰਡੀ ਧੀਰੀ ਆ ਕਰਮਾਂ ਦੀ, ਠੀਕ ਆ ਜੀ। ਆਹ ਲਓ। ਅੱਛਾ ਗੁਰਲਾਲ ਵੀਰੇ, ਇਹ ਪਸ਼ੂ ਅੱਜ ਆਪਣੇ ਕੋਲ ਤਿੰਨ ਨੇ?
ਹਾਂਜੀ ਹਾਂਜੀ ਸੰਧੂ ਸਾਹਿਬ, ਤਿੰਨ ਪਸ਼ੂ ਆ ਜੀ।
ਠੀਕ ਹੈ ਭਰਾ ਜੀ, ਬੋਲ ਦਈਏ ਨੰਬਰ।
ਜੀ। ਨੰਬਰ ਸੰਧੂ ਸਾਹਿਬ 8217282497, ਦੂਜਾ ਨੰਬਰ 8289016207।
ਠੀਕ ਹੈ ਭਰਾ।
ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਲਾਲ ਸਿੰਘ, ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਕੀ ਜਿੰਨੇ ਪਸ਼ੂ ਦਿਖਾਏ ਗਏ ਆ, ਆਪਣੀ ਇੱਕ ਰਿਕਵੈਸਟ ਹੀ ਹੁੰਦੀ ਆ ਸਾਰੇ ਖਰੀਦਦਾਰ ਵੀਰਾਂ ਦੇ ਅੱਗੇ, ਜਿਹੜਾ ਵੀਰ ਕੋਈ ਖਰੀਦਣ ਆ ਰਿਹਾ, ਦੋ ਡੰਗ ਚੋਲੋ, ਜਿਹੜਾ ਪਸ਼ੂ ਸੋਇਆ ਸਵਾਇਆ ਗੱਭਣ ਪਸ਼ੂ ਆਪਦਾ ਟਿੱਪ ਕੇ ਦੋਸਤੋ ਤਸੱਲੀ ਕਰਕੇ ਤੁਸੀਂ ਲੈ ਜਿਓ। ਬਾਕੀ ਪਸ਼ੂ ਆਉਂਦੇ ਰਹਿੰਦੇ ਆ, ਇਸੇ ਤਰ੍ਹਾਂ ਰੂਟੀਨ ਦੇ ਵਿੱਚ ਤੁਸੀਂ ਆਪਦਾ ਸਮੇਂ-ਸਮੇਂ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਜੀ, ਆਏ ਨਵੇਂ ਪਸ਼ੂਆਂ ਬਾਰੇ ਵਧੇਰੇ ਡਿਟੇਲ ਲੈ ਸਕਦੇ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।